ਅੱਜ ਦੇ ਪਾਰਲੀਮੈਂਟ ਦੇ ਖਾਸ ਸੈਸ਼ਨ ਦੇ ਵਿੱਚ ਫਿਰ ਤੋਂ ਗੈਰ ਹਾਜ਼ਰ ਰਹੇ ਰਾਹੁਲ ਗਾਂਧੀ। ਇਸ ਤੋਂ ਪਹਿਲਾਂ ਉਹ ਸੁਤੰਤਰਤਾ ਦਿਵਸ ਦੇ ਉੱਤੇ ਤੇ ਜਿੰਨੇ ਵੀ ਖਾਸ ਮੌਕੇ ਹੁੰਦੇ ਨੇ, ਉਹਨਾਂ ਉੱਤੇ ਗੈਰ ਹਾਜ਼ਰ ਰਹਿੰਦੇ ਨੇ, ਇਸ ਤਰੀਕੇ ਦਾ ਇਲਜ਼ਾਮ ਲਗਾ ਰਹੀ ਹੈ ਬੀਜੇਪੀ। ਤੇ ਦੂਜੇ ਪਾਸੇ ਆਪੋਜੀਸ਼ਨ ਵੱਲੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਰਸ਼ੀਆ ਦੇ ਡੈਲੀਗੇਟਸ ਨਾਲ ਜਦੋਂ ਮੀਟਿੰਗ ਹੁੰਦੀ ਹੈ ਤਾਂ ਉਹਨਾਂ ਨੂੰ ਵੀ ਇਨਵਾਈਟ ਕੀਤਾ ਜਾਵੇ। ਤੇ ਇਸੇ ਗੱਲ ਦੇ ਉੱਤੇ ਤੰਜ ਕੱਸਦੇ ਹੋਏ ਬੀਜੇਪੀ ਦਾ ਇਹ ਕਹਿਣਾ ਹੈ ਕਿ ਜਿਹੜੇ ਲੀਡਰ ਆਪਣੇ ਦੇਸ਼ ਦੇ ਮੁੱਦਿਆਂ ਦੇ ਉੱਤੇ ਜਾਂ ਆਪਣੇ ਦੇਸ਼ ਦੇ ਜਿਹੜੀ ਮੀਟਿੰਗਾਂ ਅਟੈਂਡ ਨਹੀਂ ਕਰ ਸਕਦੇ, ਉਹਨਾਂ ਕੋਲ ਟਾਈਮ ਨਹੀਂਗਾ, ਉਹ ਦੂਸਰੇ ਦੇਸ਼ਾਂ ਦੇ ਅਫੀਸ਼ੀਅਲਸ, ਡੈਲੀਗੇਟਸ ਨਾਲ ਕੀ ਗੱਲਾਂ ਕਰਨਗੇ? ਅੱਜ ਦੇ ਇਸ ਪਾਰਲੀਮੈਂਟ ਸੈਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਵਾਹਰ ਲਾਲ ਨਹਿਰੂ ਦਾ ਇੱਕ ਖੁਲਾਸਾ ਕੀਤਾ ਗਿਆ ਬੰਦੇ ਮਾਤਰਮ ਨੂੰ ਲੈ ਕੇ। ਸ਼ਾਇਦ ਇਹ ਵੀ ਰੀਜ਼ਨ ਹੋ ਸਕਦਾ ਕਿ ਰਾਹੁਲ ਗਾਂਧੀ ਨੂੰ ਪਤਾ ਸੀਗਾ ਕਿ ਇਸ ਮੁੱਦੇ ਉੱਤੇ ਗੱਲ ਹੋਊਗੀ, ਤਾਂ ਉਹ ਇਸ ਚੀਜ਼ ਨੂੰ ਫੇਸ ਨਾ ਕਰਨ ਤੋਂ ਬਚਦੇ ਹੋਏ, ਉਹਨਾਂ ਤੋਂ ਬਚਣ ਲਈ ਅੱਜ ਦੇ ਸੈਸ਼ਨ ਦੇ ਵਿੱਚ ਗੈਰ ਹਾਜ਼ਰ ਰਹੇ। ਅੱਜ ਵੀ ਬੰਦੇ ਮਾਤਰਮ ਡੇਢ ਸੌ ਸਾਲ ਦੇ ਮੁੱਦੇ ਤੇ ਪਾਰਲੀਮੈਂਟ ਵਿੱਚ ਗਰਮਾ ਗਰਮੀ ਤੇ ਇਸ ਦੇ ਨਾਲ ਹੀ ਐਲਓਪੀ ਰਾਹੁਲ ਗਾਂਧੀ ਦੀ ਨੌਨ ਸਟਾਪ ਗੈਰ ਹਾਜ਼ਰੀ ਦੀ ਗੱਲ ਵੀ ਚਰਚਾ ਵਿੱਚ ਆ ਗਈ। ਪੀਐਮ ਮੋਦੀ ਨੇ ਆਪਣੀ ਸਪੀਚ ਵਿੱਚ ਨਹਿਰੂ ਬਾਰੇ ਵੀ ਖੁਲਾਸਾ ਕੀਤਾ ਤੇ ਕਿਹਾ ਕਿ ਨਹਿਰੂ ਨੇ ਆਪਣੀ ਰਾਜਨੀਤੀ ਦੇ ਚੱਕਰ ਦੇ ਵਿੱਚ ਬੰਦੇ ਮਾਤਰਮ ਦੇ ਓਰੀਜਨਲ ਵਰਸ ਨੂੰ ਤੋੜ ਮਰੋੜ ਕੇ ਹਟਾਇਆ, ਸਿਰਫ ਮੁਸਲਿਮ ਲੀਗ ਨੂੰ ਖੁਸ਼ ਕਰਨ ਲਈ। ਬੀਜੇਪੀ ਵੱਲੋਂ ਇੱਕ ਪੋਸਟ ਵੀ ਸਾਂਝੀ ਕੀਤੀ ਕਿ ਜਿਸ ਦੇ ਵਿੱਚ ਲਿਖਿਆ ਕਿ ਕਾਂਗਰਸ ਨੇ ਬੰਦੇ ਮਾਤਰਮ ਨੂੰ ਟੁਕੜਿਆਂ ਵਿੱਚ ਵੰਡ ਦਿੱਤਾ ਤੇ ਭਾਰਤ ਨੂੰ ਤੋੜਨ ਦੀ ਪਹਿਲੀ ਇੱਟ ਰੱਖ ਦਿੱਤੀ। ਤੇ ਹੁਣ ਪੀਐਮ ਮੋਦੀ ਨੇ ਪਾਰਲੀਮੈਂਟ ਵਿੱਚ ਉਹੀ ਓਰੀਜਨਲ ਲਾਈਨਸ ਨੂੰ ਰੀਕ੍ਰੀਏਟ ਕਰਕੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ
त्वं ही दुर्गा दश प्रहरण धारिणी, कमला कमलदल विहारिणी, वाणी विद्या दायिनी, नमामि त्वाम नमामि कमलाम अमलाम अतुलाम सुजलाम सुफलाम मातरम वंदे मातरम। अर्थात भारत माता ज्ञान और समृद्धि की देवी भी है और दुश्मनों के सामने अस्त्र शस्त्र धारण करने वाली चंडी भी है। अध्यक्ष जी, ये शब्द, ये भाव, ये प्रेरणा गुलामी की हताशा में हम भारतीयों को हौसला देने वाले थे।
ਕਿ ਬੰਦੇ ਮਾਤਰਮ ਦਾ ਸਨਮਾਨ ਸਭ ਤੋਂ ਪਹਿਲਾਂ। ਪਰ ਇਸ ਪੂਰੀ ਡਿਸਕਸ਼ਨ ਦੇ ਵਿੱਚ ਜੋ ਚੀਜ਼ ਸਭ ਤੋਂ ਜ਼ਿਆਦਾ ਨੋਟਿਸ ਹੋਈ, ਉਹ ਸੀ ਰਾਹੁਲ ਗਾਂਧੀ ਦੀ ਫਿਰ ਤੋਂ ਪਾਰਲੀਮੈਂਟ ਦੇ ਵਿੱਚ ਗੈਰ ਹਾਜ਼ਰੀ। ਬੀਜੇਪੀ ਨੇ ਤਾਂ ਸਿੱਧਾ ਸਵਾਲ ਉਠਾਇਆ, ਸੁਤੰਤਰਤਾ ਦਿਵਸ ਨੂੰ ਵੀ ਮਿਸ ਕੀਤਾ, ਜਿਹੜੀਆਂ ਖਾਸ ਮੀਟਿੰਗਾਂ ਹੁੰਦੀਆਂ, ਡਿਸਕਸ਼ਨ ਹੁੰਦੀਆਂ, ਉਹ ਵੀ ਮਿਸ ਕਰ ਦਿੰਦੇ ਨੇ, ਪਰ ਫਿਰ ਵੀ ਕਹਿੰਦੇ ਨੇ ਕਿ ਡਿਨਰ ਲਈ ਇਨਵਾਈਟ ਕਿਉਂ ਨਹੀਂ ਕੀਤਾ। ਨਾਲ ਹੀ ਇੱਕ ਹੋਰ ਤਾਨਾ ਵੀ ਮਾਰਿਆ, ਜਿਸ ਐਲਓਪੀ ਨੂੰ ਆਪਣੇ ਦੇਸ਼ ਦੇ ਇਸ਼ੂ ਤੇ ਪਾਰਲੀਮੈਂਟ ਦੇ ਵਿੱਚ ਆਉਣ ਦਾ ਟਾਈਮ ਨਹੀਂ, ਉਹ ਰਸ਼ੀਆ ਦੇ ਡੈਲੀਗੇਟਸ ਨਾਲ ਕੀ ਗੱਲਾਂ ਕਰੂਗਾ? ਓਪੋਜੀਸ਼ਨ ਲੀਡਰ ਹੋਣ ਦੇ ਬਾਵਜੂਦ ਰਾਹੁਲ ਗਾਂਧੀ ਦਾ ਲਗਾਤਾਰ ਐਬਸੈਂਟ ਸੋਸ਼ਲ ਮੀਡੀਆ ਤੇ ਵੀ ਇੱਕ ਫਿਰ ਤੋਂ ਵੱਡੀ ਡਿਬੇਟ ਦਾ ਟੌਪਿਕ ਬਣ ਚੁੱਕਿਆ ਹੈ।